ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ਼੍ਰੋਮਣੀ ਕਮੇਟੀ ਦੇ ਨਰੈਣੂ ਮਹੰਤਾਂ ਵੱਲੋਂ ਗੁਰੂ ਅਮਰਦਾਸ ਜੀ ਦੇ ਪਾਸ਼ਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਪੰਥ ਦੇ ਮਹਾਨ ਵਿਦਵਾਨ ਗਿਆਨੀ ਪਿੰਦਰਪਾਲ ਸਿੰਘ ਗੱਪ ਕਹਾਣੀਆਂ ਮੰਜੀ ਹਾਲ ਦੇ ਵਿੱਚ ਸੁਣਾ ਸੁਣਾ ਕੇ ਪੈਸੇ ਦੀ ਖਾਤਰ ਗੋਲਕਾਂ ਭਰਨ ਵਾਸਤੇ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਸਭ ਕੁਝ ਸਾਹਮਣੇ ਆ ਰਿਹਾ ਉੱਥੇ ਅੱਛਾ ਇਹਨਾਂ ਨਾ ਨਰੈਣੂ ਮਹੰਤਾ ਨੂੰ ਸਵਾਲ ਕਰਨੇ ਨੇ ਦੋ ਚਾਰ ਅੱਜ ਜੇ ਹਿੰਮਤ ਹੈ ਤੁਸੀਂ ਕਹਿੰਦੇ ਨਾ ਸੀ ਗੱਲਬਾਤ ਕਰਦੇ ਹੁੰਨੇ ਆ ਵਿਚਾਰ ਕਰਦੇ ਹੁੰਨੇ ਕਰਿਓ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਬਾਣੀ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਜਾ ਇਤਿਹਾਸ ਪੜ ਲਓ ਦਸਿਓ ਉਹਦੇ ਵਿੱਚ ਜਿਹੜੇ ਤੁਸੀਂ ਪੁੱਠੇ ਕੰਮ ਕੀਤੇ ਨੇ ਦਰਬਾਰ ਸਾਹਿਬ ਦੇ ਵਿੱਚ ਉਹ ਗੁਰੂ ਰਾਮਦਾਸ ਜੀ ਪਾਸ਼ਾ ਨੇ ਕੀਤੇ ਨੇ ਗੁਰੂ ਰਾਮਦਾਸ ਜੀ ਪਾਸ਼ਾ ਸ਼ਹਿਮਤ ਨੇ ਉਹਨਾਂ ਕੰਮ ਦੇ ਨਾਲ ਤੁਸੀਂ ਸਰੋਵਰ ਦੇ ਕੰਡੇ ਤੇ ਦੀਵੇ ਵਾਲੇ ਮੋਮਬਤੀਆਂ ਲਗਾਈਆਂ ਹੈਲੀਕਾਪਟਰ ਦੇ ਨਾਲ ਫੁੱਲਾਂ ਦੀ ਵਰਖਾ ਕੀਤੀ ਇਹ ਜਿਹੜੇ ਪੁੱਠੇ ਪੰਗੇ ਤੁਸੀਂ ਕੀਤੇ ਨੇ ਕਰੋੜਾਂ ਰੁਪਈਆ ਦਾ ਖਰਚਾ ਕੀਤਾ ਹੈ ਇਹਦੇ ਨਾਲ ਗੁਰੂ ਰਾਮਦਾਸ ਸੱਚੇ ਪਾਸਾ ਸਹਿਮਤ ਹੈਗੇ ਨੇ ਦੱਸੋਗੇ ਤੁਹਾਨੂੰ ਪਤਾ ਹੈ ਚੀਜ਼ ਦਾ ਵੀ ਜਦੋਂ ਕੋਈ ਤੁਹਾਨੂੰ ਸਵਾਲ ਕਰੂਗਾ ਤੁਹਾਡੇ ਕੋਲੇ ਜਵਾਬ ਕੋਈ ਨਹੀਂ ਅਸ਼ਾ ਇਹ ਸਭ ਤੋਂ ਵੱਧ ਪਿੱਟਦੇ ਆ ਕਿ ਸਿੱਖ ਧਰਮ ਤਾਂ ਇੱਕ ਵੱਖਰਾ ਮਜ਼ਬਾ ਇਹ ਹਿੰਦੂਆਂ ਦੇ ਵਿੱਚੋਂ ਨਿਕਲਿਆ ਹੋਇਆ ਜਦੋਂ ਕੋਈ ਕੋਈ ਸਵਾਲ ਕਰਦਾ ਹੈ ਨਾ ਵੀ ਸਿੱਖ ਮਜਬ ਹਿੰਦੂ ਮਜਬ ਦੀ ਇੱਕ ਸ਼ਾਖ ਹੈ ਇੱਕ ਟਾਣੀ ਹੈ ਜਾਂ ਇਹ ਕਹਿੰਦੇ ਵੀ ਹਿੰਦੂ ਮਜਬ ਦੇ ਵਿੱਚੋਂ ਨਿਕਲਿਆ ਹੋਇਆ ਹੈ ਸਿੱਖ ਮਜਬ ਜਦੋਂ ਇਹ ਸਵਾਲ ਕੀਤਾ ਜਾਂਦਾ ਇਹਨਾਂ ਨੂੰ ਨਾ ਫਿਰ ਸਾੜੇ ਕੱਪੜੇ ਅੱਗ ਵਿੱਚ ਮੱਝਦੇ ਆ। ਖਾਏ ਸਾਨੂੰ ਇਦਾਂ ਕਿਉਂ ਕਹੇਤਾ ਅਸੀਂ ਤਾਂ ਬੱਕਰੇ ਆ। ਤੁਹਾਡੇ ਵਿੱਚ ਬੱਕਰਾ ਕੀ ਹੈ ਜੀ? ਕਿਹੜੀ ਮਰਜ਼ਾਦ ਹੈ ਵੀ ਤੁਸੀਂ ਸਰੋਵਰ ਦੇ ਕੰਢੇ ਤੇ ਮੋਮਬਤੀਆਂ ਜਗਾਓ ਦੀਵੇ ਜਗਾਓ ਹੈਲੀਕਾਪਟਰ ਦੇ ਨਾਲ ਉੱਪਰੋਂ ਫੁੱਲ ਸਿੱਟੋਂ ਵਰਖਾ ਕਰੋ ਗੁਰੂ ਰਾਮਦਾਸ ਜੀ ਪਾਸ਼ਾ ਦੀ ਪਾਵਨ ਬਾਣੀ ਵਿੱਚੋਂ ਇੱਕ ਵੀ ਸ਼ਬਦ ਦਿਓਗੇ ਇਤਿਹਾਸ ਵਿੱਚ ਹੁੰਦੇ ਹੋਗੇ ਜਿਹੜੇ ਤੁਸੀਂ ਪੁੱਠੇ ਕੰਮ ਕੀਤੇ ਆ ਉੱਥੇ ਕਰੋਗੇ ਦੰਬੇ ਤੋਂ ਪਤਾ ਨਹੀਂ ਕਿੰਨੇ ਮੁਲਖਾਂ ਤੋਂ ਕਹਿੰਦੇ ਕਿੰਨੇ ਪ੍ਰਕਾਰ ਦੇ ਜਿਹੜੇ ਫੁੱਲ ਨੇ ਉਹ ਲੈ ਕੇ ਆਂਦੇ ਕੋਈ ਤੁਹਾਡੇ ਵਿੱਚੋਂ ਵਿਦਵਾਨ ਹੋਵੇ ਕੋਈ ਵਿਗਿਆਨੀ ਹੋਵੇ ਜਿਹੜਾ ਧਰਤਲ ਧਰਤੀ ਦੇ ਨਾਲ ਜੁੜਿਆ ਹੋਇਆ ਉਹ ਦੱਸੂਗਾ ਵੀ ਫੁੱਲ ਜਿਹੜੇ ਪੇੜ ਨੂੰ ਲੱਗਦੇ ਨੇ ਉਹ ਫੁੱਲਾਂ ਦੀ ਵਰਤੋਂ ਕਿੱਥੇ ਹੁੰਦੀ ਹੈ ਉਹ ਕਿਸ ਕੰਮ ਲਈ ਵਰਤੇ ਜਾਂਦੇ ਦੱਸੋਗੇ ਤੁਸੀਂ ਗਿਆਨੀ ਪਿੰਦਰਪਾਲ ਵਰਗੇ ਫੂਲ ਭਵਰ ਜਲ ਮੀਨ ਬਿਗਾ ਰਹੇ ਉਹ ਕਿਥਾਂ ਕਰਦੇ ਹੀ ਨਹੀਂ ਉਹ ਤਾਂ ਸੁਣੀਆਂ ਹੋਣੀਆਂ ਤੇ ਹੁਣ ਹੁਣ ਫੁੱਲਾਂ ਦੀ ਵਰਖਾ ਉਹ ਵੀ ਹੈਲੀਕਾਪਟਰ ਦੇ ਵਿੱਚ ਅਸਿਆ ਜਿਹੜੇ ਸਰੋਵਰ ਨੂੰ ਇਹ ਕਹਿੰਦੇ ਨੇ ਨਾ ਕਿ ਇਹ ਪਾਵਨ ਜਲ ਹੈ ਅੰਮ੍ਰਿਤ ਹੈ ਪਵਿੱਤਰ ਹੈ ਉਸੇ ਸਰੋਵਰ ਦੇ ਵਿੱਚ ਗੰਦ ਪਾਇਆ ਇਹਨਾਂ ਨੇ ਉੱਪਰੋਂ ਫੁੱਲ ਸਿੱਟੇ ਤੇ ਉਸ ਸਰੋਵਰ ਦੇ ਕੰਢੇ ਤੇ ਇਹਨਾਂ ਨੇ ਦੀਵੇ ਤੇ ਮੋਮਬਤੀਆਂ ਜਗਾਈਆਂ ਸ਼ਰਮ ਨਹੀਂ ਆਈ ਸਨ ਥੱਲੇ ਵਿਚਾਰੇ ਸੇਵਾਦਾਰ ਲਾਏ ਨੇ ਉਹ ਸਰੋਵਰ ਦੇ ਵਿੱਚੋਂ ਫੁੱਲ ਕੱਢੀ ਜਾਂਦੇ ਤੇ ਉੱਪਰੋਂ ਹੈਲੀਕਾਪਟਰ ਤੋਂ ਫੁੱਲ ਸਿੱਟੇ ਜਾਂਦੇ ਕੁਸ਼ਮੰਦ ਹੈਗਾ ਇਹ ਜਿਹੜੇ ਸਾਡੇ ਮਹਾਨ ਵਿਦਵਾਨ ਨੇ ਗੈਲੀ ਪਿੰਦਰਪਾਲ ਸਿੰਘ ਵਰਗੇ ਕਥਾ ਕਰਦੇ ਮੰਦੀਖਾਲ ਵਿਖੇ ਇਹ ਕਹਿ ਕੇ ਛਾਰ ਦੇਣਾ ਨਹੀਂ ਸ਼ਰਧ ਹੈ ਸਾਡੀ ਸਾਡੀ ਭਾਵਨਾ ਹੈ ਇਹ ਕਹਿ ਕੇ ਛਾਰ ਦੇਣਾ ਇਹਨਾਂ ਨੂੰ ਪੁੱਛ ਕੇ ਦੇਖੋ ਇਹ ਸਭ ਤੋਂ ਵੱਧ ਰੌਲਾ ਪਾਉਂਦੇ ਨੇ ਪੰਜਾਬ ਤਾਂ ਅਸਾਈ ਬਣ ਗਿਆ ਪੰਜਾਬ ਤਾਂ ਬਸ ਖਤਮ ਹੋਣ ਦੇ ਕਿਨਾਰੇ ਤੇ ਹੈ ਇਦਾਂ ਕਹਿੰਦੇ ਆ ਇਹ ਕੋਈ ਲੋੜਬੰਦ ਪਰਿਵਾਰ ਨਿਨੋਂ ਦੀਂਦਾ ਨਹੀਂ ਕੋਈ ਗੁਰਮਤ ਦਾ ਸੈਮੀਨਾਰ ਕਰਾਉਣ ਇਹ ਪਿੰਡਾਂ ਦੇ ਵਿੱਚ ਕੋਈ ਕੈਂਪ ਲਾਉਣ ਕਦੇ ਨਹੀਂ ਕਰਾਉਣਾ ਇਹਨਾਂ ਨੇ ਪੁੱਠੇ ਕੰਮ ਕਰਾਉਣੇ ਜਿੰਨੇ ਮਰਜ਼ੀ ਕਰਾ ਲਓ ਇਹ ਜਿਹੜੀ ਮੈਂ ਗੱਲ ਕਹੀ ਆ ਨਾ ਇਹ ਥੋੜੀਆਂ ਕਰਤੱਵਾਂ ਦੇਖੀਆਂ ਨੇ ਨੇ ਕੀ ਕੱਢੋਂਗੇ ਦੱਸੋ ਜਿਹੜੇ ਕੰਮ ਤੁਸੀਂ ਕੀਤੇ ਨੇ ਫੁੱਲਾਂ ਦੀ ਵਰਖਾ ਕੀਤੀ ਐ ਸਰੋਵਰ ਦੇ ਕੰਢੇ ਤੇ ਦੀਵੇ ਜਗਾਏ ਨੇ ਮੂੰਵਤੀਆਂ ਜਗਾਈਆਂ ਨੇ ਇਹ ਕੋਈ ਸਿਧਾਂਤ ਹੈਗਾ ਗੁਰੂ ਗ੍ਰੰਥ ਸਾਹਿਬ ਦਾ ਇਹੋ ਜੇ ਢੌਂਗ ਇਹੋ ਜੇ ਪੁੱਠੇ ਕੰਮ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਨੇ ਕੀਤੇ ਆ ਕਦੇ ਕਰਨ ਬਾਦ ਇੱਕ ਕਦੇ ਕਿਹਾ ਤੁਹਾਨੂੰ ਕਦੇ ਨਹੀਂ ਕਿਹਾ ਬੇੜਾ ਘਰ ਕਰਕੇ ਛੱਡਿਓ ਕੌਮ ਦਾ ਕਿਸੇ ਵਧੀਆ ਪ੍ਰਚਾਰਕ ਦੀ ਗੱਲ ਨਾ ਸੁਣਿਓ ਜਿਹੜੇ ਤੁਹਾਡੀ ਚਾਪਲੂਸੀ ਕਰਨ ਜਿਹੜੇ ਗਿਆਨੀ ਪਿੰਦਰਪਾਲ ਵਰਗੇ ਬੀਬਾ ਸਰਿੰਦਰ ਕੌਰ ਬਾਦਲ ਨੂੰ ਮਾਤਾ ਖੀਵੀ ਦਾ ਕਿਤਾਬ ਖਿਤਾਬ ਦੇਣ ਉਹਨਾਂ ਨੂੰ ਸਦਿਓ ਤੁਸੀਂ ਉੱਥੇ ਜਿਹੜੇ درختਾਂ ਨੂੰ ਠਾਈਆਂ ਲਾਉਂਦੇ ਨੇ ਨਾ ਉਹਨਾਂ ਨੂੰ ਸਦਿਓ ਉੱਥੇ ਜਿਹੜੇ ਕਹਿਣ ਸਰੋਵਰ ਵਿੱਚ ਵੀ ਸ਼ਕਤੀ ਹੈ ਕੜਾ ਪ੍ਰਸ਼ਾਦ ਕਰਾਓ ਬੀਬੀ ਰਾਜਨੀ ਦੀ ਇਥੇ ਜਿਹੜੀ ਦੁੱਖ ਭੰਣਣੀ ਬੇ ਰਹੀ ਐ ਇਹੋ ਜਿਹੀਆਂ ਸਾਖੀਆਂ ਸੁਣਨ ਵਾਲੇ ਸੱਦੇ ਤੁਸੀਂ ਉੱਥੇ ਬੀਲ ਚੇਅਰ ਤੇ ਲੈ ਕੇ ਆਓ ਪਹਿਲਾਂ ਪਲਾਂਟ ਕਰਕੇ ਉੱਥੇ ਟਿਕਾ ਕੇ ਮੱਥਾ ਕਹਿ ਦਿਓ ਇਹਦੀਆਂ ਲੱਤਾਂ ਸਹੀ ਹੋ ਗਈਆਂ ਇਹਨੂੰ ਕੈਂਸਰ ਸੀ ਠੀਕ ਹੋ ਗਿਆ ਇਦਾਂ ਕਹਿ ਦਿਓ ਦੂਜੇ ਪਾਸੇ ਰੌਲਾ ਪਾਈ ਚੱਲੋ ਸ਼੍ਰੋਮਣੀ ਕਮੇਟੀ ਨੇ ਹਸਪੀਟਲ ਬਣਾਉਣੇ ਨੇ ਉਹ ਕਾਦੇ ਲਈ ਬਣਾਉਣੇ ਆ ਉਹ ਹਲਾਜ ਲਈ ਬਣਾਉਣੇ ਆ ਤੇ ਦੂਜੇ ਪਾਸੇ ਸਭ ਤੋਂ ਵੱਡੀ ਸਟੇਜ ਐ ਪੀਟੀਸੀ ਤੇ ਲੈਵਟਾਲੀ ਕੈਸਟ ਹੁੰਦਾ ਉੱਥੇ ਗੱਪ ਕਥਾ ਕਹਾਣੀਆਂ ਸੁਣਾਉਣ ਵਾਲੇ ਨੂੰ ਬੁਲਾ ਕੇ ਪੂਰੀ ਕੌਮ ਨੂੰ ਬੇਪਰਵਾਦੀ ਬਣਾ ਕੇ ਛੱਡਿਓ ਤੁਸੀਂ ਇਹ ਗੱਲਾਂ ਕੌੜੀਆਂ ਨਹੀਂ ਜੀ ਦੀ ਵੀ ਧੌਣ ਵਿੱਚ ਕਿੱਲਾ ਹੋਵੇ ਨਾ ਬੀਬੂਟਾ ਸਿੰਘ ਇਦਾਂ ਕਿਦਾਂ ਕਹਿੰਦਾ ਮੈਂ ਇੱਕ ਵੀ ਸ਼ਬਦ ਬਾਣੀ ਦਾ ਵਰਤਿਆ ਨਹੀਂ ਜਦੋਂ ਬੈਠੋਗੇ ਨਾ ਕਦੇ ਉਦੋਂ ਦੱਸਾਂਗੇ ਵੀ ਆਪ ਹੈ ਨੇ ਗੁਰੂ ਰਾਮਦਾਸ ਸੱਜੇ ਪਾਸ਼ਾ ਦੇ ਸ਼ਬਦ ਪੂਰੇ ਗੁਰਗ੍ਰੰਥ ਸਾਹਿਬ ਵਿੱਚੋਂ ਦੱਸਾਂਗੇ ਵਿਗਿਆਨੀ ਪਿੰਦਰਪਾਲ ਵੀ ਬਹਿਜੇ ਕੋਲੇ ਵੀ ਜਿਹੜਾ ਪਖੰਡ ਤੁਸੀਂ ਕੀਤਾ ਨਾ ਗੁਰੂ ਰਾਮਦਾਸ ਸੱਜੇ ਪਾਸ਼ਾ ਦੇ ਪ੍ਰਕਾਸ਼ ਦਿਹਾੜੇ ਤੇ ਵੀ ਇਹ ਪਖੰਡ ਦੇ ਨਾਲ ਗੁਰੂ ਪਾਸ਼ਾ ਸਹਿਮਤ ਨੇ ਕਿ ਨਹੀਂ ਕੱਲੀ ਰਹਿਤ ਮਰਯਾਦਾਈ ਪੜ੍ਹ ਕੇ ਦੇਖ ਲਿਓ ਬਾਣੀ ਦੀ ਗੱਲ ਤਾਂ ਬਹੁਤ ਦੂਰ ਦੀ ਹੈ ਕੱਲੀ ਰਹਿਤ ਮਰਯਾਦਾ ਪੜ੍ਹ ਕੇ ਦੇਖ ਲਿਓ ਵੀ ਪ੍ਰਕਾਸ਼ ਦਿਹਾੜੇ ਕਿੱਦਾਂ ਮਨਾਉਣੇ ਨੇ ਕਿਹੜੇ ਲੰਗਰ ਲਗਦੇ ਨੇ ਕਿਹੜੇ ਫੁੱਲਾਂ ਦੀ ਵਰਕਾ ਹੁੰਦੀ ਹੈ ਕਿਹੜਾ ਹੈਲੀਕਾਪਟਰ ਆਉਂਦਾ ਹੈ ਉੱਥੇ ਦੱਸ ਦਿਓ ਤੁਸੀਂ ਇਹ ਜਦੋਂ ਮੈਂ ਨਰੈਣੂਮਹੰਤ ਸ਼ਬਦ ਵਰਤਨਾ ਜੀ ਉਦੋਂ ਇੰਨਾ ਕਰਤੂਤਾਂ ਕਰਕੇ ਵਰਤਦਾ ਜਿਹੜਾ ਪੈਸਾ ਇਹਨਾਂ ਨੇ ਉੱਥੇ ਬਰਬਾਦ ਕੀਤਾ ਹੈ ਨਾ ਉਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਪਰਿਵਾਰਾਂ ਦੀ ਇਹ ਹੈਲਪ ਕਰ ਸਕਦੇ ਸੀ ਪਰ ਕਰਨੀ ਨਹੀਂ ਇਹਨਾਂ ਨੇ ਇਹ ਕੌੜਾ ਸੱਚ ਹੈ ਮੁबारकबाद ਗੁਰੂ ਰਾਮਦਾਸ ਸੱਚੇ ਪਾਸ਼ਾ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਲਿਓ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਪਤਾ ਕਿਉਂ ਕਹਿੰਦੇ ਦੁਹਰਾ ਪੜਿਆ ਜਾਂਦਾ ਸਭ ਸਿੱਖਣ ਨੂੰ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਇਤੋਂ ਤੱਕ ਸਿਰਫ ਤਾਂ ਇਹ ਰਟਾ ਲੱਗਾ ਹੋਇਆ ਪਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ ਹੈ ਗੁਰੂ ਗ੍ਰੰਥ ਸਾਹਿਬ ਨੇ ਜਿਹੜੀ ਅਕਲ ਦੇਣੀ ਸੀ ਉਹ ਅਕਲ ਅਸੀਂ ਲੈਣੀ ਨਹੀਂ ਗੁਰੂ ਗ੍ਰੰਥ ਸਾਹਿਬ ਇਹ ਸਮਝਾਉਂਦੇ ਆ ਵੀ ਸਿੱਖ ਕੌਮ ਦੀ ਵੱਖਰੀ ਪੌਂਦ ਕੀ ਹੈ ਸ਼ੇਕੌਮ ਦੀ ਵਿਸ਼ੇਸ਼ਤਾ ਕੀ ਹੈ ਉਧਰ ਜਾਣਾ ਨਹੀਂ ਅਸੀਂ ਜੇ ਉਧਰ ਚਲੇ ਗਏ ਤਾਂ ਫਿਰ ਜਿਹੜੀਆਂ ਗੋਲ ਕਾਂ ਭਰਨੀਆਂ ਨੇ ਉਹ ਕਿਵੇਂ ਭਰਨੀਆਂ ਜਿਹੜੀ 4-4 ਘੰਟੇ ਕਤਾਰ ਲੱਗੀ ਰਹਿੰਦੀ ਹੈ ਦਰਵਾਜ਼ੇ ਮੱਥਾ ਟੇਕਣ ਵਾਲਦੇ ਫਿਰ ਟੁੱਟ ਜਾਣੀ ਉਹ ਫਿਰ ਕਿਦਾਂ ਲੱਗੂਗੀ ਪ੍ਰੋਬਲਮ ਤਾਂ ਇਹ ਹੈ ਨਾ ਹੋਰ ਤਾਂ ਕੋਈ ਪ੍ਰੋਬਲਮ ਨਹੀਂ ਜੇ ਕਿਤੇ ਕਹਿਤਾ ਬਿਜਨੇਉ ਪਾਉਣ ਵਾਲਾ ਜਦੋਂ ਹੱਥ ਬੰਨ੍ਹਦਾ ਸੀ ਨਾ ਕੇ ਗੁਰੂ ਪਾਸ਼ਾ ਕਹਿੰਦੇ ਦਇਆ ਕਪਾ ਸੰਤੋਖ ਸੂਤ ਜਤ ਗੰਢੀ ਸਤ ਵਟ ਇਹ ਜਨੇਉ ਜੀ ਕਾ ਹੈ ਤਾਂ ਪਾਂਡੇ ਕਾ ਤ ਜੇ ਕਹਿਤਾ ਅੱਗੇ ਤੁਹਾਡੀਆਂ ਗੋਲ ਕੰਪਰ ਲੀਆਂ ਨਹੀਂ ਉਸ ਵਕਤ ਬੇਪਰ ਵੀ ਪਤਾ ਲੱਗ ਗਿਆ ਸੀ ਵੀ ਇਦਾਂ ਮੇਰੇ ਕੋਲ ਠੀਕ ਨਹੀਂ ਹੋਣੀ ਕੋਈ ਨਹੀਂ ਬਾਅਦ ਵਿੱਚ ਉਹਨੇ ਵੇਟ ਕੀਤੀ ਬੇੜ ਕੀ ਕੀਤੀ ਤੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੇ ਜੋਤੀ ਜੋ ਸਮਾਉਣ ਤੋਂ ਬਾਅਦ ਵਿੱਚ ਉਹਨੂੰ ਪਤਾ ਲੱਗ ਗਿਆ ਵੀ ਹੁਣ ਕੋਈ ਅਣਖ ਵਾਲਾ ਕੋਈ ਬਾਣੀ ਨੂੰ ਸਮਝਣ ਵਾਲਾ ਸਮਝਾਉਣ ਵਾਲਾ ਛੇਤੀ ਕੋਈ ਹੈ ਨਹੀਂ ਉਹਨੇ ਕਸ਼ਪੈਟ ਇਹ ਤੇ ਕਿ ਨਾ ਕੀਤਾ ਕੋਈ ਜੋਤਾਂ ਜਗਾਉਣ ਲਾਤਾ ਕੋਈ ਲੜੀਆਂ ਕਰਾਉਣ ਲਾਤਾ ਕੋਈ ਫੁੱਲਾਂ ਦੀ ਵਰਖਾ ਕਰਾਉਣ ਲਾਤਾ ਕੋਈ ਦੀਵੇ ਜਗਾਉਣ ਲਾਤਾ ਉਹਨੇ ਲਾਤੇ ਫਿਰ ਬਸ ਇਹ ਹੈ ਜੀ ਇਹਨੂੰ ਕਹਿੰਦੇ ਰਾਲਗੜ੍ਹ ਸਿੱਖ ਕੌਮ ਇੱਕ ਵੱਖਰੀ ਕੌਮ ਐ ਚ ਕੋਈ ਸ਼ੰਕਾ ਨਹੀਂ ਪਰ ਤੁਹਾਡੀਆਂ ਕਰਤੂਤਾਂ ਤੁਹਾਡੇ ਜਿਹੜੇ ਇਹ ਕਰਮ ਨੇ ਪੁੱਠੇ ਪੰਗੇ ਨੇ ਇਹਨੂੰ ਦੇਖ ਕੇ ਕੋਈ ਨਹੀਂ ਕਹਿ ਸਕਦਾ ਵੀ ਤੁਸੀਂ ਵੱਖਰੇ ਹੋ ਜਿਹੜੇ ਉਹ ਗੱਲ ਕਹਿੰਦੇ ਨੇ ਨਾ ਕਿ ਸ਼ਾਂਤਾਰੇ ਹਿੰਦੂ ਨੇ ਉਹ ਸੱਚ ਕਹਿੰਦੇ ਨੇ ਉਹ ਤੁਹਾਡਾ ਇਹ ਜਿਹੜਾ ਕਰਮकांड ਇਹਨੂੰ ਦੇਖ ਕੇ ਕਹਿੰਦੇ ਆ